ਪੰਜਾਬ ਵਿੱਚ ਹੜ੍ਹਾਂ ਨੇ ਪੰਜਾਬੀਆਂ ਤੇ ਵੱਡੀ ਬਿਪਤਾ ਪਾਈ ਹੋਈ ਹੈ ਤੇ ਹੜ੍ਹ ਥੰਮ ਵੀ ਗਏ ਤੇ ਪਾਣੀ ਦਾ ਤੇਜ਼ ਵਹਾਅ ਸੀ ਉਹ ਰੁਕ ਵੀ ਗਿਆ, ਪਰ ਖੇਤਾਂ ਦੇ ਵਿੱਚ ਹੁਣ 5-5 ਫੁੱਟ ਤੋਂ ਵੱਧ ਜਿਹੜਾ ਰੇਤਾ ਚੜ੍ਹ ਗਿਆ ਤੇ ਜਿਹੜੀ ਕਿਸਾਨਾਂ ਦੀਆਂ ਫਸਲਾਂ ਉਹ ਤਾਂ ਤਬਾਹ ਹੋ ਗਈਆਂ ਸੀ, ਪਰ ਜਿਹੜਾ ਹੁਣ ਖੇਤਾਂ ਦੇ ਵਿੱਚ ਰੇਤਾ ਜਮ੍ਹਾਂ ਹੋਇਆ ਹੋਇਆ ਤਾਂ ਉਹਨਾਂ ਦੇ ਲਈ ਕਿਸਾਨ ਸਰਕਾਰ ਅੱਗੇ ਧਾਹਾਂ ਮਾਰ ਰਹੇ ਨੇ, ਕਿਸਾਨਾਂ ਤੋਂ ਮਦਦ ਦੀ ਗੁਹਾਰ ਲਾ ਰਹੇ ਨੇ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਮੁਆਵਜ਼ੇ ਲਈ ਐਲਾਨ ਵੀ ਕਰ ਦਿੱਤਾ, ਪਰ ਹੁਣ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਤਾਂ ਉਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਇੱਕ ਲਿਸਟ ਵੀ ਤਿਆਰ ਕਰ ਲਈ ਗਈ ਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸਿਰਫ ਨਿਆਂਇਕ ਜਾਂਚ ਹੀ ਇਸ ਅਣਗਹਿਲੀ ਲਈ ਜਵਾਬਦੇਹੀ ਕਰ ਸਕਦੀ ਆ, ਜਿਸ ਕਰਕੇ ਮਾਧੋਪੁਰ ਹੈੱਡਵਰਕਸ ਦੇ ਤਿੰਨੋਂ ਗੇਟ ਟੁੱਟ ਗਏ ਤੇ ਲੱਖਾਂ ਏਕੜ ਵਿੱਚ ਖੜ੍ਹੀ ਫਸਲ ਤਬਾਹ ਹੋ ਗਈ ਤੇ 56 ਮੌਤਾਂ ਹੋਈਆਂ, ਹਜ਼ਾਰਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ। ਡਾਕਟਰ ਚੀਮਾ ਨੇ ਕਿਹਾ ਕਿ ਸਰਕਾਰ ਇਸ ਅਣਗਹਿਲੀ ਨਾਲ ਵਾਪਰੀ ਘਟਨਾ ਦੀ ਜ਼ਿੰਮੇਵਾਰੀ ਪ੍ਰਾਈਵੇਟ ਕੰਪਨੀ ਸਿਰ ਪਾਉਣਾ ਚਾਹੁੰਦੀ ਆ। ਉਹਨਾਂ ਨੇ ਕਿਹਾ ਕਿ ਮੰਤਰੀ ਬਰਿੰਦਰ ਗੋਇਲ ਨੇ ਲੈਵਲ 9 ਬ੍ਰਿਜ ਪ੍ਰਾਈਵੇਟ ਲਿਮਟਿਡ ਨੂੰ ਨੋਟਿਸ ਜਾਰੀ ਕੀਤਾ ਤੇ ਉਸਨੇ ਗਲਤ ਰਿਪੋਰਟ ਦਿੱਤੀ ਕਿ 6.2 ਲੱਖ ਕਿਊਸਕ ਪਾਣੀ ਮਾਧੋਪੁਰ ਹੈੱਡਵਰਕਸ ਤੋਂ ਸੌਖਾ ਹੀ ਲੰਘ ਸਕਦਾ। ਅਕਾਲੀ ਆਗੂ ਨੇ ਕਿਹਾ ਕਿ ਇਸ ਮਗਰੋਂ ਵਾਪਰੇ ਘਟਨਾਕ੍ਰਮ ਤੇ ਪ੍ਰਾਈਵੇਟ ਕੰਪਨੀ ਦੇ ਜਵਾਬ ਨੇ ਖੁਲਾਸਾ ਕੀਤਾ ਕਿ ਹੈੱਡਵਰਕਸ ਦੇ ਢਾਂਚੇ ਦੀ ਸਿਹਤ ਦਾ ਮੁਲਾਂਕਣ ਕਰਨਾ ਕਦੇ ਵੀ ਉਸਦੇ ਕੰਮ ਦੇ ਦਾਇਰੇ ਵਿੱਚ ਨਹੀਂ ਸੀ। ਕੰਪਨੀ ਨੂੰ ਸਿਰਫ ਮਾਧੋਪੁਰ ਹੈੱਡਵਰਕਸ ਦੇ ਅਸਲ ਡਿਜ਼ਾਈਨ ਦੇ ਸੰਬੰਧ ਵਿੱਚ ਹਾਈਡਰੋਲੋਜਿਕ ਡਾਟਾ ਇਕੱਤਰ ਕਰਨ ਉਪਰੰਤ ਹੜ੍ਹਾਂ ਦੀ ਸਮੀਖਿਆ ਦੇ ਡਿਜ਼ਾਈਨ ਦਾ ਐਸਟੀਮੇਟ ਬਣਾਉਣ ਵਾਸਤੇ ਕਿਹਾ ਗਿਆ ਸੀ। ਕੰਪਨੀ ਨੇ ਅਜਿਹਾ ਹੀ ਕੀਤਾ ਤੇ ਉਸ ਦਾ ਕੰਮ ਤਸੱਲੀ ਬਖਸ਼ ਮੰਨਿਆ ਗਿਆ। ਡਾਕਟਰ ਚੀਮਾ ਨੇ ਅੱਗੇ ਇਹ ਵੀ ਕਿਹਾ ਕਿ ਅਸਲੀਅਤ ਇਹ ਆ ਕਿ ਮਾਧੋਪੁਰ ਹੈੱਡਵਰਕਸ ਦੇ ਤਿੰਨੋਂ ਗੇਟ ਇਸ ਕਰਕੇ ਟੁੱਟੇ ਕਿਉਂਕਿ ਉਹਨਾਂ ਦਾ ਰੱਖ ਰਖਾਅ ਨਹੀਂ ਕੀਤਾ ਗਿਆ ਤੇ ਨਾ ਹੀ ਉਹਨਾਂ ਦੀ ਜਾਂਚ ਕੀਤੀ ਗਈ। ਉਹਨਾਂ ਨੇ ਕਿਹਾ ਕਿ ਚੀਫ ਇੰਜੀਨੀਅਰ ਡਿਜ਼ਾਈਨ ਨੂੰ ਖੁਦ ਹੈੱਡਵਰਕਸ ਦੇ ਢਾਂਚੇ ਦਾ ਵਿਸ਼ਲੇਸ਼ਣ ਵਿੱਚ ਕੰਪਨੀ ਦੀ ਭੂਮਿਕਾ ਦੀ ਸਹੀ ਜਾਣਕਾਰੀ ਨਹੀਂ ਸੀ ਤੇ ਹੁਣ ਕਿਹਾ ਜਾ ਰਿਹਾ ਕਿ ਰਿਪੋਰਟ ਵਿਸ਼ਲੇਸ਼ਣ ਵਾਸਤੇ ਡੈਮ ਦੀ ਡੈਮ ਸੇਫਟੀ ਵਿੰਗ ਕੋਲ ਭੇਜੀ ਗਈ। ਉਹਨਾਂ ਨੇ ਕਿਹਾ ਕਿ ਇਸ ਲਈ ਇਹ ਸਾਰੇ ਮਾਮਲੇ ਦੀ ਨਿਆਂਇਕ ਜਾਂਚ ਦੀ ਜ਼ਰੂਰਤ ਆ ਤਾਂ ਜੋ ਇਸ ਅਣਗਹਿਲੀ ਲਈ ਜਵਾਬਦੇਹੀ ਤੈਅ ਕੀਤੀ ਜਾ ਸਕੇ।
ਇਹ ਕਹਿੰਦੇ ਸੀ ਕਿ ਅਸੀਂ ਡੈਮ ਦੇ ਸਾਰੇ ਗੇਟ, ਸਾਰਾ ਸਟਰਕਚਰ, ਸਾਰਾ ਆਪਣਾ ਇਨਫਰਾਸਟ੍ਰਕਚਰ ਬਕਾਇਦਾ ਤੌਰ ਤੇ ਇੱਕ ਕੰਪਨੀ ਕੋਲੋਂ ਟੈਸਟ ਕਰਾਇਆ ਔਰ ਜਿਹੜੀ ਕੰਪਨੀ ਦਾ ਇਹਨਾਂ ਨੇ ਨਾਮ ਲਿਆ ਸੀ, ਜਿਹਨੂੰ ਨੋਟਿਸ ਦਿੱਤਾ ਸੀ, ਉਹਨੇ ਰਿਟਨ ਰਿਪਲਾਈ ਗਵਰਨਮੈਂਟ ਨੂੰ ਫਾਈਲ ਕੀਤਾ ਕਿ ਸਾਡਾ ਤਾਂ 13-14 ਲੱਖ ਦਾ ਟੈਂਡਰ ਸੀ, ਉਹਦਾ ਸਾਡਾ ਕੰਮ ਕੀ ਸੀ ਕਿ ਅਸੀਂ 100 ਸਾਲ ਦਾ ਸਟੱਡੀ ਕਰਕੇ ਜਿਹੜਾ ਡਾਟਾ ਹਾਈਡਰੋਲੋਜੀਕਲ ਸਟੱਡੀਜ਼, ਉਹਦੇ ਨਾਲ ਬਾਕੀ ਜਿਹੜਾ ਅਵੇਲੇਬਲ ਡਾਟਾ ਉਹ ਸਾਰਾ ਸਟੱਡੀ ਕਰਕੇ ਤੇ ਇਹਨਾਂ ਨੂੰ ਕੈਲਕੂਲੇਟ ਕਰਕੇ ਦੇਣਾ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿੰਨਾ ਫਲੱਡ ਦਾ ਪਾਣੀ ਜਿਹੜਾ ਉਹ ਇਸ ਜਿਹੜਾ ਬਰਾਜ ਦੇ ਵਿੱਚੋਂ ਜਿਹੜਾ ਨਿਕਲ ਸਕਦਾ, ਆ ਸਕਦਾ, ਮੈਕਸਿਮਮ ਕਿੰਨਾ ਫਲੱਡ ਆ ਸਕਦਾ।
ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਭਈ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਚ, ਡੈਮ ਦੀ ਹੈਲਥ ਦੇ ਬਾਰੇ ਚ, ਉਹਦੀ ਸਟਰੈਂਥ ਦੇ ਬਾਰੇ ਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਇਹਨਾਂ ਨੇ ਦਿੱਤਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ। ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ, ਪਾਣੀ ਦੇ ਲੈਵਲ ਸਟੱਡੀ ਕਰਨ ਦਾ ਕਿ ਪਿਛਲੇ ਸਮਿਆਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ, ਤੇ ਜਿਹੜੇ ਉੱਥੇ ਗੇਟ ਤਿੰਨ ਕਲੈਪਸ ਹੋਏ, ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੋਲ੍ਹੇ ਨਹੀਂ ਗਏ, ਤੇ ਜਦੋਂ ਖੋਲ੍ਹਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ, ਕਦੀ ਗਰੀਸ ਨਹੀਂ ਹੋਈ, ਉਹ ਕੰਮ ਨਹੀਂ ਸੀ ਕਰ ਰਹੇ, ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ 'ਚ ਰੁੜ੍ਹ ਗਏ। ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਹਾ ਸੀ ਮੁਲਾਜ਼ਮ, ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ 'ਚ ਪਈ, ਏਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ। ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ। ਪਰ ਮੰਤਰੀ ਜੀ ਨੇ, ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ, ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ। ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ, ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ। ਜਦੋਂ ਕੱਲ੍ਹ ਸੀਨੀਅਰ ਜਰਨਲਿਸਟਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ। ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ, ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ, ਬੜਾ ਵੱਡਾ ਮਹਿਕਮੇ 'ਚ ਸਭ ਤੋਂ ਵੱਡਾ ਰੁਤਬਾ ਹੁੰਦਾ ਇੰਜੀਨੀਅਰ ਦੇ ਵਿੱਚ, ਉਹ ਕੀ ਕਹਿੰਦੇ ਕਿ the roles were not clearly defined. ਤੇ ਕਹਿੰਦੇ, "I am getting their report and reply examined on whether they had any role in the barrage structure." ਵੇਖੋ, ਟੈਂਡਰ ਹੋ ਗਿਆ, ਕੰਮ ਹੋ ਗਿਆ, ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ। ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਲ ਉਹਦਾ ਡਿਫਾਈਨਡ ਨਹੀਂ ਸੀ, ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ। ਹਾਲੇ 20 ਦਿਨ ਹੋ ਗਏ, ਉਹਦੇ 'ਚ 56 ਤੋਂ ਵੱਧ ਲੋਕ ਮਾਰੇ ਗਏ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗਏ, ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਪਾਣੀ 'ਚ ਡੁੱਬ ਗਈ, ਘਰਾਂ ਦੇ ਵਿੱਚ 6-6 ਫੁੱਟ, 7-7 ਫੁੱਟ ਪਾਣੀ ਵੜ ਗਿਆ, ਲੱਖਾਂ ਲੋਕੀ ਘਰੋਂ ਬੇਘਰ ਹੋ ਗਏ।
ਔਰ ਅੱਜ 20 ਦਿਨਾਂ ਬਾਅਦ chief engineer Sahib on record ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਹੈ ਕਿ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਵੀ ਉਹ ਠੀਕ ਹੈ ਕਿ ਨਹੀਂ ਠੀਕ ਹੈ, ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ। ਤੇ ਸਰਕਾਰ ਤਾਂ ਪਹਿਲਾਂ ਹੀ ਜ਼ਿਆਦਾ ਸੂਚਿਤ ਕੀਤੀ ਹੋਈ ਹੈ। ਹਾਲੇ ਮਹਿਕਮੇ ਦੇ ਅਫਸਰ ਚੀਫ ਇੰਜੀਨੀਅਰ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲਿਓਂ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ। ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੀ ਜਾ ਰਹੇ ਆ, ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ? ਕੁਛ ਤਾਂ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ, ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਹੈ ਕਿ ਜਿਹੜਾ ਉਹਨੂੰ ਟੈਂਡਰ ਦਿੱਤਾ ਸੀ, ਕਿਉਂਕਿ ਸਪਸ਼ਟ ਹੈ ਕਿ ਜੋ ਕੰਪਨੀ ਵਾਲਾ ਕਹਿ ਰਿਹਾ, ਜੇ ਉਹਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਤੇ ਆ ਪਟਾ ਪਟਾ ਕੇ ਬੋਲਣਾ ਸੀ। ਆਪਣੇ ਡਾਕੂਮੈਂਟ ਕੱਢ ਕੇ ਕੱਲ੍ਹ ਹੀ ਇਹਨਾਂ ਨੇ ਉਸੇ ਵੇਲੇ ਪਾ ਦੇਣੇ ਸੀ ਸੋਸ਼ਲ ਮੀਡੀਆ ਦੇ ਵਿੱਚ ਵੀ ਆਹ ਦੇਖੋ ਸ਼ਰਤਾਂ ਸੀ, ਆਹ ਦੂਜੇ ਸੀ। ਤੇ ਜਦੋਂ ਗੋਲਮੋਲ ਕਰਨ ਲੱਗ ਜਾਣ ਅਫਸਰ ਗੱਲਾਂ, ਹੁਣ ਵੱਡੇ ਵੱਡੇ ਅਫਸਰ ਆ, ਕ੍ਰਿਸ਼ਨ ਕੁਮਾਰ ਵੀ ਆ ਮਹਿਕਮੇ ਦੇ, ਹੁਣ ਇਹਦਾ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਵੀ ਕੀ ਡਾਕੂਮੈਂਟ ਹੈ, ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ, ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ। ਇੱਕ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ, ਇੰਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ। ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਹੈ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ। ਲੇਕਿਨ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਜਾਣੇ ਸੀ। ਆ ਕਿੰਨੇ ਬੰਨ੍ਹ ਲੋਕਾਂ ਨੇ ਲਾ ਵੀ ਲਏ ਤੇ ਸਰਕਾਰ ਕੋ ਹਾਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ। ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ। ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਜੇ ਇੱਥੇ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਇਹੀ ਕੁਛ ਹੀ ਹੋਏਗਾ, ਕਿਉਂਕਿ ਹੁਣ ਹੈੱਡਵਰਕਸ ਨਾਲ ਜੇ ਉਹ ਹੋ ਸਕਦਾ, ਕੱਲ੍ਹ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਿਲਵਾੜ ਹੋ ਸਕਦਾ, ਤੇ ਫਿਰ ਤਾਂ ਪੰਜਾਬ ਹੀ ਜਾਂਦਾ ਰਹੂ। ਇੱਕ ਤਾਂ ਇਹਦੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ।